ਏ ਜਨਾਮੀ ਨਕੀ ਹੋਇਆ ਗਿਆ ਨੂੰ ਤੇ ਮਤਲਬ ਇਹਨਾਂ ਨੂੰ ਵੀ ਬਾਅਦ ਚ ਪਤਾ ਲੱਗਾ ਜਿੱਦਾਂ ਤਰ੍ਹਾਂ ਫੋਨ ਆਇਆ ਵੀ ਇਦਾਂ ਕਰਕੇ ਨੁਕਸਾਨ ਹੋ ਗਿਆ ਤੁਹਾਡੇ ਮੁੰਡੇ ਦਾ ਵੀ ਆਪੇ ਮਤਲਬ ਇਹਨਾਂ ਫਾਹੂ ਲੈ ਲਿਆ ਹੈਗਾ ਪਰ ਇਦਾਂ ਲੱਗਦਾ ਨਹੀਂ ਹੈਗਾ ਵੀ ਫਾਹ ਲੈ ਸਕਦਾ ਮੁੰਡਾ ਉਹ ਕਰੋ ਗਿਆ ਸੀ ਆਪਣੇ ਮਾਪਿਆਂ ਦੇ ਰੀਝਾਂ ਪੂਰੀਆਂ ਕਰਨ ਵਾਸਤੇ ਆਪਣੀਆਂ ਹਨ ਆਨ ਆਪੇ ਵਿਖ ਬਣਾਉਣ ਵਾਸਤੇ ਗਿਆ ਸੀਗਾ ਕਰਜਾ ਗੋਜਾ ਚੱਕ ਕੇ ਵਿਚਾਰਿਆ ਨਾ ਪਤਾ ਨਹੀਂ ਕਿਧਰੋਂ ਕਿਧਰ ਇਕੱਠੇ ਕੀਤੇ ਵਿਚਾਰਿਆ ਨਾ ਪੈਸੇ ਪੂਸੇ ਘਰ ਘਰ ਗਹਿਨੇ ਰੱਖਿਆ ਇਹਨਾਂ ਨੇ ਤੇ ਇਕੱਲਾ-ਕੱਲਾ ਸੀਗਾ ਸਹਾਰਾ ਸੀ ਮਾਪਿਆਂ ਦਾ ਪੰਜਾਬ ਦੇ ਨੌਜਵਾਨ ਆਪਣੇ ਸੁਨਹਿਰੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੋਕ ਕਰਦੇ ਨੇ ਪਰ ਕਈ ਵਾਰ ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਦੇ ਨਾਲ ਕੁਝ ਅਜਿਹਾ ਵਾਪਰ ਜਾਂਦਾ ਹੈ ਕਿ ਮਾਪੇ ਪਿੱਛੇ ਬਿਲਕ ਦੇ ਹੀ ਰਹਿ ਜਾਂਦੇ ਨੇ ਅਜਿਹਾ ਹੀ ਇੱਕ ਮੰਦਭਾਗਾ ਮਾਮਲਾ ਹੁਸ਼ਿਆਰਪੁਰ ਦੇ ਹਲਕਾ ਦਸਵਾਦੇ ਮੁਹੱਲਾ ਕੈਂਥਾ ਤੋਂ ਸਾਹਮਣੇ ਹੈ ਜਿੱਥੇ ਦਾ ਮੰਗਤ ਰਾਮ ਅਰਮੀਨੀਆ ਦੇ ਵਿੱਚ ਗਿਆ ਸੀ ਪਰਵਾਨ ਦੱਸਿਆ ਕਿ ਉਹਨਾਂ ਦਾ ਪੁੱਤਰ 13 ਫਰਵਰੀ ਨੂੰ ਰੋਜ਼ਗਾਰ ਦੀ ਤਲਾਸ਼ ਲਈ ਅਮੀਨੀਆ ਗਿਆ ਸੀਗਾ ਤੇ ਉਸ ਦੇ ਵੱਲੋਂ ਮਜ਼ਦੂਰੀ ਦਾ ਕੰਮ ਕੀਤਾ ਜਾਂਦਾ ਸੀ ਪਰ ਉਹ ਅਚਾਨਕ ਅਰਮੀਨੀਆ ਪੁਲਿਸ ਦਾ ਉਹਨਾਂ ਨੂੰ ਫੋਨ ਆਉਂਦਾ ਕਿ ਉਸਦੇ ਪੁੱਤਰ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ ਫਹਾ ਲਗਾ ਕੇ ਆਪਣੇ ਜੀਵਨ ਨੂੰ ਖਤਮ ਕਰ ਲਿਆ ਗਿਆ ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕੀਤਾ ਗਿਆ ਪਰਿਵਾਰਕ ਜੀਆ ਦਾ ਕਹਿਣਾ ਕਿ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਉਹਨਾਂ ਦਾ ਪੁੱਤਰ ਬਾਹਰ ਅਰਮੀਨੀਆ ਦੇ ਵਿੱਚ ਕੰਮ ਕਰਨ ਲਈ ਗਿਆ ਸੀ ਪਰ ਉਹਨਾਂ ਦਾ ਪੁੱਤਰ ਇਹ ਨਹੀਂ ਕਰ ਸਕਦਾ ਤੁਹਾਨੂੰ ਦੱਸ ਦਈਏ ਕਿ ਮੰਗਤਰਾਮ ਆਪਿਆਂ ਦਾ ਬਿਲਕੁਲ ਇਕਲੌਤਾ ਹੀ ਪੁੱਤਰ ਸੀ ਉਸ ਦੀ ਇੱਕ ਵੱਡੀ ਭੈਣ ਵੀ ਸੀ ਜਿਸ ਦਾ ਵਿਆਹ ਹੋ ਚੁੱਕਾ ਹੈ ਪਰ ਮੰਗਤ ਰਾਮ ਦੇ ਜਾਣ ਤੋਂ ਬਾਅਦ ਪਰਿਵਾਰ ਦੇ ਵਿੱਚ ਉਸ ਦੇ ਮਾਤਾ ਪਿਤਾ ਬਿਲਖ ਰਹੇ ਨੇ ਆਓ ਤੁਹਾਨੂੰ ਦਿਖਾਉਣੇ ਆ ਕਿਹੋ ਜਿਖਲਾਤ ਨੇ ਮੰਗਤ ਰਾਮ ਦੇ ਪਰਿਵਾਰ ਦੇ ਬਿਊਰੋ ਰਿਪੋਰਟ ਦਾ ਏ ਆਰ ਟੀ ਵੀ ਤੇ ਪੰਜਾਬ ਰਣਾ ਲਾਈਵ ਜੀ ਮੇਰਾ ਮਾਮੀ ਦਾ ਮੁੰਡਾ ਸੀਗਾ ਜੀ ਕੱਲਾ ਕੱਲਾ ਸੀਗਾ ਜੀ ਕਦੋਂ ਗਿਆ ਤੇ ਇਹ ਨਾਮੀ ਨੱਕੀ ਹੋਇਆ ਗਿਆ ਨੂੰ ਤੇ ਮਤਲਬ ਇਹਨਾਂ ਨੂੰ ਵੀ ਬਾਅਦ ਚ ਪਤਾ ਲੱਗਾ ਜਿੱਦਾਂ ਤਰ੍ਹਾਂ ਫੋਨ ਆਇਆ ਵੀ ਇਦਾਂ ਕਰਕੇ ਨੁਕਸਾਨ ਹੋ ਗਿਆ ਤੁਹਾਡੇ ਮੁੰਡੇ ਦਾ ਵੀ ਆਪੇ ਮਤਲਬ ਇਹਨਾਂ ਫਾਭੂ ਲੈ ਲਿਆ ਹੈਗਾ ਪਰ ਇਦਾਂ ਲੱਗਦਾ ਨਹੀਂ ਹੈਗਾ ਵੀ ਫਾਹ ਲੈ ਸਕਦਾ ਮੁੰਡਾ ਉਹ ਕਰੋ ਗਿਆ ਸੀ ਆਪਣੇ ਮਾਪਿਆਂ ਦੇ ਰੀਝਾਂ ਪੁੰਨੀਆਂ ਕਰਨ ਵਾਸਤੇ ਆਪਣੀਆਂ ਹਨ ਆਨ ਆਪ ਵਿਖ ਬਣਾਉਣ ਵਾਸਤੇ ਗਿਆ ਸੀਗਾ ਕਰਜ਼ਾ ਗੋਜਾ ਚੱਕ ਕੇ ਵਿਚਾਰਨ ਪਤਾ ਨਹੀਂ ਕਿਧਰੋਂ ਕਿਧਰ ਇਕੱਠੇ ਕੀਤੇ ਵਿਚਾਰਨ ਪੈਸੇ ਪੂਸੇ ਘਰ ਕੋਲ ਗਹਿਣੇ ਰੱਖਿਆ ਇਹਨਾਂ ਨੇ ਤੇ ਇਕੱਲਾ-ਕੱਲਾ ਸੀਗਾ ਸਹਾਰਾ ਸੀ ਮਾਪਿਓ ਦਾ ਕਿ ਇਹ ਸ਼ੂਗਰ ਦਾ ਮਰੀਜ਼ ਆ ਮਾਂ ਉਹਦਾ ਵਿਚਾਰੀ ਮੰਗ ਮੁੱਕੇ ਮੰਗਣ ਮੰਗਣ ਜਾਂਦੀ ਹੈ ਕਿ ਠੀਕ ਆ ਕਿ ਨਹੀਂ ਜਲਦੀ ਸਾਡੇ ਹਾਲਾਤ ਆ ਠੀਕ ਆ ਮੀਰ ਇੰਨੇ ਹੈ ਨਹੀਂ ਠੀਕ ਆ ਤੇ ਭੇਜਿਆ ਸੀ ਕਮਾਈ ਕਰਨ ਵਾਸਤੇ ਪਤਾ ਨਹੀਂ ਹੁਣ ਉੱਥੇ ਜਾ ਕੇ ਕਿਹੜਾ ਕੋਈ ਦਸ਼ਮਨ ਜੰਮਿਆ ਜਾਂ ਕਿੱਦਾਂ ਪਰ ਸਾਨੂੰ ਲੱਗਦਾ ਨਹੀਂ ਸਾਡਾ ਮੁੰਡਾ ਇਹਦਾ ਇਹ ਹਾਲਾਤ ਤਹੇਗਾ ਵੀ ਜਾ ਆਪਣੀ ਮਤਲਬੀ ਮੌਤ ਆਪੀ ਲਾਊਗਾ ਬੰਦਾ ਦਾ ਪਾਸ ਨਹੀਂ ਦਾ ਮੈਂ ਆਪਣੀ ਮੌਤ ਲਵਾ ਮੇਰੇ ਪਿੱਛੇ ਮਾਂਪੇ ਦਾ ਸਹਾਰਾ ਹੈ ਨਹੀਂ ਕੋਈ ਇਹਦਾ ਕਮਾਈ ਕਰਨ ਭੇਜਿਆ ਸੀ ਪਤਾ ਨਹੀਂ ਜੇ ਪ੍ਰਮਾਤਮਾ ਨੂੰ ਕੋਈ ਮਨਜ਼ੂਰ ਆ ਤਾਂ ਜਾ ਪਤਾ ਨਹੀਂ ਕਿਸੇ ਦੀ ਉਤਲੇ ਵਿਚਾਰ ਜਿਹਾ ਹੋ ਸਕਦੀ ਆ ਤੇ ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਇਹੀ ਹੈ ਵੀ ਮੰਦਰੀ ਡੱਡ ਵੱਡੀ ਇਥੇ ਆਈ ਜਾਵੇ ਵੱਧ ਤੋਂ ਵੱਧ ਇਹਨਾਂ ਦਾ ਹਿੱਸਾ ਦੇਈ ਜਾਵੇ ਸਰਕਾਰ ਅਗੇ ਹੀ ਮੰਗਿਆ ਸਾਡੀ ਬੱਸ ਉਹ ਮੰਗਤਰਾ ਮੋਦਨਾਮ ਸੀਗਾ ਉਹਦੀ 23 ਸਾਲ ਉਮਰ ਸੀਗੀ ਤੇ ਕੰਟਰੀ ਅਰਮੀਨੀਆ ਸੀਗੀ ਉਹ ਕੰਮ ਕਰਨ ਲਈ ਗਿਆ ਸੀਗਾ ਸਾਨੂੰ ਪਤਾ ਨਹੀਂ ਲੱਗਾ ਉਹ ਕੰਮ ਕਰਦਾ ਸੀਗਾ ਉੱਥੇ ਪਹਿਲਾਂ ਬਾਅਦ ਚ ਪਤਾ ਨਹੀਂ ਉਹਦੀ ਕਿਦਾਂ ਧਤ ਹੋ ਗਈ ਕਿੰਨਾ ਕੁ ਟਾਈਮ ਪਹਿਲੇ ਗਿਆ ਸੀ ਉਹ 13 ਫਰਵਰੀ ਦਾ ਗਿਆ ਸੀਗਾ 1 ਮਹੀਨਾ 10 ਦਿਨ ਹੋਏਗੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਇਹ ਡੈਥ ਹੋਈ? ਬਾਹਰੋਂ ਪੁਲਸੀ ਦਾ ਫੋਨ ਆਇਆ ਸੀਗਾ। ਜੀ ਕੀ ਕਿਹਾ ਸੀ ਉਹਨਾਂ ਨੇ? ਕਹਿੰਦੇ ਸੀਗੇ ਕਿ ਤੁਹਾਡੇ ਮੁੰਡੇ ਨੇ ਸੁਸਾਈਡ ਕਰ ਲਿਆ ਹੈ। ਜੀ ਪਰੇਸ਼ਾਨ ਰਹਿੰਦਾ ਸੀ ਜੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋਵੇ। ਜੀ ਠੀਕ ਕਿਸੇ ਵਾਜਿ ਨਾ ਨਹੀਂ ਪਤਾ ਕੀ ਕੀ ਗੱਲ ਹੋਈ ਸੀਗੀ ਉੱਥੇ ਉਹਨੇ ਉਹ ਹੀ ਜਾਣਦਾ। ਤੁਹਾਨੂੰ ਕੀ ਲੱਗਦਾ ਜਿਹੜਾ ਉਹ ਕਹਿ ਰਹੇ ਸੁਸਾਈਡ ਕੀਤਾ ਹੈ ਹੋ ਸਕਦਾ ਉਹਨੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋ ਮੌਜੂਦ। ਇਹ ਨਾ ਨਹੀਂ ਪਤਾ ਬਾਜੀ ਉਹਨੇ ਪੁਲਿਸ ਨੂੰ ਕਵੈਰੀ ਕਰਨਗੀ ਫਿਰ ਪਤਾ ਲੱਗਣਾ। ਜੀ ਦੇ ਕਿੰਨੇ ਭੈਂਪਰਾ ਹੈ ਇੱਕ ਹੀ ਬ੍ਰਦਰ ਆ ਇੱਕ ਸਿਸਟਰ ਬਸ ਫਾਦਰ ਕੀ ਕਰਦੇ ਫਾਦਰ ਇਦਾਂ ਹੀ ਮਜ਼ਦੂਰੀ ਕਰਦੇ ਜੀ ਤੇ ਕੀ ਮੰਗ ਕੀ ਕਰਨਾ ਚਾਹੁੰਦੇ ਸਰਕਾਰ ਕੀ ਇੱਕ ਵਾਰੀ ਡੱਡ ਬੋਡੀ ਬਸ ਘਰੇ ਭੇਜ ਦੇ ਜੀ ਦਾ ਲੜਕਾ ਸਿੱਖਦੀ ਕਿੰਨੇ ਗੰਮਾ ਸੀ ਉਮਰ ਕੋਈ ਹੁੜੀ 22 ਸਾਲ ਦਾ ਹੋਣਾ ਮੈਂ ਜਿੰਨਾ ਦੱਸ ਤਾ ਡੈਥ ਬਸ ਇਥੋਂ ਕਹਿੰਦੇ ਮਤਲਬ ਸੱਬਕ ਮਹੀਨਾ ਹੋਇਆ ਦੇ ਕੰਮ ਵਾਸਤੇ ਬਾਹਰ ਗਿਆ ਵਾ armenia ਦੱਸਦੇ ਆ ਤੇ ਪੰਜ ਚਾਰ ਦਿਨ ਹੋਈ ਆ ਕਿੰਦੇ ਵੀ ਉਹਦੀ ਮੌਤ ਹੋ ਗਈ ਆ ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਦੀ ਮੌਤ ਹੋਈ ਆ ਮੈਨੂੰ ਤਾਂ ਇੰਜ ਹੀ ਲੱਗਦਾ ਵੀ ਸਾਜ਼ਿਸ਼ ਆ ਕੋਈ ਦੇ ਉਹਦੀ ਉਹਦਾ ਮਰਡਰ ਕੀਤਾ ਗਿਆ ਕਿਦਾਂ ਦਾ ਸੁਭਾਅ ਕਿਦਾਂ ਹੈ ਕਿ ਮੰਨ ਲੀਏ ਪਰਚਾਣ ਵਗੈਰਾ ਵੀ ਰੰਦਾ ਤੇ ਵਿਸਤਾਰੇ ਗੱਲ ਵਾਜਿੱਤਰੋ ਕਹਿ ਰਿਹਾ ਕਿ ਸੁਸਾਇਡ ਕੀਤਾਗਾ ਤੁਹਾਨੂੰ ਕੀ ਲੱਗਦਾ ਸੁਸਾਇਡ ਨਹੀਂ ਹੈਗਾ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਉਹ ਬੜਾ ਮੁੰਡਾ ਬਹੁਤ ਵਧੀਆ ਸੀਗਾ ਤੇ ਜਦੋਂ ਵੀ ਉਹ ਨੂੰ ਮਿਲਦੇ ਹੁੰਦੇ ਸੀਗੇ ਉਹ ਬੜੀ ਇੱਜ਼ਤ ਕਰਦਾ ਸੀਗਾ ਸਾਡੀ ਤੇ ਉਹਨੇ ਅੰਦਰ ਵੜ ਜਾਣਾ ਆ ਕੇ ਕਹਿਣਾ ਭਾਜੀ ਦੱਸੋ ਸੇਵਾ ਕਰਨੀ ਉਹਨੇ ਪੂਰੀ ਭਾਜੀ ਮੈਂ ਆ ਆ ਲਿਓ ਨਾ ਮੈਂ ਆ ਲਿਓ ਨਾ ਮੈਂ ਕਹਿੰਦਾ ਨਹੀਂ ਤੂੰ ਆਪਣਾ ਮਤਲਬ ਕੰਮ ਕਰ ਇਹ ਸਭ ਕੁਝ ਸਾਨੂੰ ਠੀਕ ਹੈ ਵਧੀਆ ਮੁੰਡਾ ਸੀ ਇੱਜ਼ਤਦਾਰ ਸੀਗਾ ਇੱਜ਼ਤਦਾਰ ਮਾਪਿਆਂ ਦਾ ਮੁੰਡਾ ਸੀਗਾ ਔਰ ਜ਼ਬਾਨ ਸੀਗਾ ਤੇ ਕਮਾਈ ਕਰਨ ਗਿਆ ਆ ਉਹ ਭਵਿੱਖ ਬਣਾਉਣ ਗਿਆ ਸੀਗਾ ਆਪਣਾ ਤੇ ਆਪਣੇ ਪਰਿਵਾਰ ਦਾ ਵੀ ਮੈਂ ਗਰੀਬੀ ਕੱਢ ਸਕਾਂ ਤੇ ਬਾਕੀ 2-3 ਦਿਨ ਤੋਂ ਸਾਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ ਸੋ ਅਸੀਂ ਫਿਰ ਥੋੜੇ ਰਜੇਵੇ ਸੀਗੇ ਸਾਨੂੰ ਫਿਰ ਅੱਜ ਟਾਈਮ ਕੱਢ ਕੇ ਤਾਂ ਅਫਸੋਸ ਕਰਨ ਆਏ ਸੀ ਤੇ ਪਰਿਵਾਰ ਦੇ ਹਾਲਾਤ ਵੀ ਮਨੂ ਬਦਮਾਰੇ ਆ ਜਿਦਾ ਪਰਿਵਾਰ ਦੀ ਹਾਲਾਤ ਤਾਂ ਦੇਖ ਲੋ ਜੀ ਹਾਂਜੀ ਹਾਂਜੀ ਉਹ ਭੈਣ ਭਰਾ ਮਤਲਬ ਦੋਨੋਂ ਸੀਗੇ ਛੋਟੀ ਉਹਦੀ ਸਿਸਟਰ ਤੇ ਮਤਲਬ ਉਹ ਵਿਆਹੀ ਹੋਈ ਆ ਤੇ ਇਹ ਅਜੇ ਮਤਲਬ ਇਹਦਾ ਵਿਆਹ ਕਰਨਾ ਸੀਗਾ ਇਹ ਕਹਿੰਦਾ ਸੀ ਮੈਂ ਆਪਣੇ ਪੈਰਾਂ 'ਤੇ ਖੜਾ ਹੋ ਕੇ ਤਾਂ ਫਿਰ ਆਪਣਾ ਵਿਆਹ ਕਰਾਉਣਾ ਤੇ ਘਰ ਦੇ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਕੈਮਰਾ ਮਾਰ ਕੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ ਮੇਰੇ ਖਿਆਲ 10-15 ਸਾਲ ਹੋ ਗਿਆ ਮਕਾਨ ਬਣਾਇਆ ਨੂੰ ਇਹਨਾਂ ਨੂੰ ਪਤਾ ਨਹੀਂ ਕਰਜਾ ਕਰਜਾ ਚੱਕ ਕੇ ਕਿ ਪਹਿਲਾਂ ਮਕਾਨ ਬਣਾਏ ਆ ਤੇ ਅੱਜ ਤੱਕ ਇਹਨਾਂ ਦੇ ਦਰਵਾਜ਼ੇ ਨਹੀਂ ਲੱਗੇ ਵਿਚਾਰਿਆਂ ਦੇ ਪਲਾਸਟਰ ਨਹੀਂ ਹੋਇਆ ਪਰ ਆਪਣੇ ਬੱਚੇ ਦੇ ਮਤਲਬ ਜਿਹੜੇ ਉਹਦੇ ਸ਼ੌਂਕ ਸੀਗੇ ਪੂਰੇ ਕਰਨ ਵਾਸਤੇ ਇਹਨਾਂ ਨੇ ਵਿਆਜ ਤੇ ਪੈਸਾ ਚੱਕ ਕੇ ਤਾਂ ਉਹਨੂੰ ਵਿਦੇਸ਼ ਭੇਜ ਦਿੱਤਾ ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਬੱਚੇ ਦੀ ਜਾ ਕੇ ਉੱਥੇ ਮੌਤ ਹੋ ਜਾਣੀ ਨਰਿੰਗ ਕਵਾਰਾ ਸੀਗਾ ਵਿਆਹ ਪਰਵਾਰ ਦਾ ਕਾਫੀ ਚਾਹ ਸੀ ਜੀ ਬਿਲਕੁਲ ਹਾਂ ਜੀ ਦੇਖੋ ਜੀ ਮਾਪਿਆਂ ਨੂੰ ਤਾਂ ਚਾਹ ਬਹੁਤ ਹੁੰਦੀ ਹੈ ਪਰ ਉਹਦੇ ਆਰਮਾਨ ਸੀ ਕਿ ਮੈਂ ਕੁਝ ਵਧੀਆ ਬਣ ਕੇ ਤਾਂ ਫੇਰ ਹੀ ਮਤਲਬ ਗ੍ਰਿਸ਼ਤੀਦਾਰ ਬਣਾ ਤੇ ਬਾਕੀ ਮੇਰੀ ਤਾਂ ਇਹ ਹੀ ਪੰਜਾਬ ਸਰਕਾਰ ਦੇ ਅੱਗੇ ਮੰਗ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਗਰੀਬ ਪਰਿਵਾਰ ਆ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਕਿਉਂਕਿ ਅੱਜ ਜੇ ਇਹ ਡੈਡ ਬੋਡੀ ਦੀ ਗੱਲ ਕਰਦੇ ਆ ਵੀ ਡੈਡ ਬੋਡੀ ਇਹਨਾਂ ਨੂੰ ਇੱਥੇ ਚਾਹੀਦੀ ਹੈ ਉਹ ਕਹਿੰਦੇ ਵੀ ਚਲੋ ਸਾਡਾ ਬੱਚਾ ਹੁਣ ਸਾਨੂੰ ਜਾਂਦੀ ਵਾਰੀ ਆ ਸੀ ਉਹਦਾ ਮੂੰਹ ਤਾਂ ਦੇਖ ਲਈਏ ਪਰ ਗੱਲ ਇਹ ਆ ਵੀ ਇਹ ਇੰਨਾ ਪੈਸਾ ਅਫੋਰਡ ਨਹੀਂ ਕਰ ਸਕਦੇ 5-7 ਲੱਖ ਦੀ ਮੰਗ ਕੀਤੀ ਜਾ ਰਹੀ ਆ ਵੀ ਇੰਨਾ ਪੈਸਾ ਲੱਗੇਗਾ ਡੈੱਡ ਬੋਡੀ ਇੱਥੇ ਲਿਆਉਣ ਵਾਸਤੇ ਕਹਿੰਦੇ ਸਵੈਡ ਕੀਤਾ ਜਿੱਦਾਂ ਇਹਨਾਂ ਦਾ ਫੋਨ ਆਇਆ ਕਿ ਸਵੈਡ ਕੀਤਾ ਤੁਹਾਨੂੰ ਕਿ ਲੈ ਲੈ ਸਵੈਡ ਕੋਈ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਠੀਕ ਠਾਕ ਮਿਲ ਕੇ ਗਿਆ ਇਥੋਂ ਵੀ ਮੈਂ ਆਪਣੀ ਕਮਾਈ ਕਰਕੇ ਫੇਰ ਆਵਾਂਗਾ ਇਥੋਂ ਕੋਈ ਗੱਲ ਬਾਤ ਸਾਡੇ ਕੋਲ ਨਹੀਂ ਬਿਲਕੁਲ ਤੰਦਰੁਸਤ ਗਿਆ ਮੱਥਾ ਟੇਕ ਕੇ ਇੱਥੋਂ ਗਿਆ ਕੋਈ ਗੱਲ ਬਾਤ ਨਹੀਂ ਕੀਤੀ ਉਹ ਕੰਮ ਕਰਨ ਵਾਸਤੇ ਗਿਆ ਇੱਕ ਦਿਨ ਫੋਨ ਕੀਤਾ ਮੈਨੂੰ ਕੰਮ ਨਹੀਂ ਮਿਲਦਾ ਚਲੋ ਇਹ ਕਿਹ ਕੰਮ ਮਿਲ ਜਾਏਗਾ ਕਹਿੰਦਾ ਮੈਨੂੰ ਕੋਈ ਗੱਲ ਨਹੀਂ ਬਾਕੀ ਇੰਨਾ ਨਹੀਂ ਪਤਾ ਸਾਨੂੰ ਇਹੋ ਜੇ ਕੰਮ ਕਰ ਜਾਪੇ ਉਹ ਤੁਹਾਨੂੰ ਕਿਦਾਂ ਸੁਇਸਾਈਡ ਕੀਤਾ ਹੋਵੇਗਾ ਜਦੋਂ ਮੈਂ ਮਦਰ ਕੀਤਾ ਜਿਸ ਤੋਂ ਪਰਿਵਾਰ ਨਹੀਂ ਉਹ ਇਦਾਂ ਦਾ ਦਲੇਰ ਬੰਦਾ ਸੀ ਇਦਾਂ ਦਾ ਕੰਮ ਕਰ ਨਹੀਂ ਸਕਦਾ ਥੋੜੀ ਆਪਣੇ ਆਪ ਉਹ ਜਿੱਦਾਂ ਕੋਈ ਨਾ ਕੋਈ ਉਹ ਨਾ ਵਾਰਤਾਤ ਹੋਈ ਐ ਇਦਾਂ ਕੋਈ ਹੋ ਗਈ ਆ ਨਹੀਂ ਤੇ ਕਰਨ ਵਾਲਾ ਜਾ ਨਹੀਂ ਹੈਗਾ ਮੁੰਡਾ ਤੁਹਾਨੂੰ ਕਿਦਾਂ ਆਏ ਦਿਨ ਪੰਜਾਬ ਦੇ ਨੌਜਵਾਨਾਂ ਦੀ ਪ੍ਰੀਖਿਆਵਾਂ 'ਚ ਮੋਟਾ ਹੋ ਰਹੀਆਂ ਕਿਸ ਤਰ੍ਹਾਂ ਦੇ ਉਦੇ ਕੰਮ ਇਥੇ ਮਿਲਿਆ ਨਹੀਂ ਉਹਨੂੰ ਕੰਮ ਬੜੀ ਕੋਸ਼ਿਸ਼ ਕੀਤੀ ਕੰਮ ਨੂੰ ਜਾਂਦਾ ਰਿਹਾ ਕੰਮ ਨਹੀਂ ਮਿਲਦਾ ਰਿਹਾ ਉਹ ਦੁਖੀ ਹੋ ਕੇ ਘਰ ਆ ਜਾਂਦਾ ਰਿਹਾ ਫਿਰ ਉਹਨਾਂ ਨੇ ਮੰਗੀ ਜਿੱਤੀ ਘਰਦਿਆਂ ਨੇ ਮੈਨੂੰ ਬਾਹਰ ਭੇਜੋ ਉਹਨਾਂ ਕਰਜ਼ਾ ਚੁੱਕੇ ਲੱਖ ਡੇਢ ਲੱਖ ਰੁਪਈਆ ਇਹਨੂੰ ਬਾਹਰ ਭੇਜਿਆ ਵਿਆਜੀ ਪੈ ਚੱਕੇ ਹੋਏ ਨੇ ਤੋਂ ਆਪਣੇ ਕੰਮ ਕਰਨ ਵਾਸਤੇ ਗਿਆ ਉਹਨੂੰ ਤਿੰਨੇ ਪਤਾ ਹੀ ਨਹੀਂ ਮੇਰੇ ਨਾਲ ਕੰਮ ਹੋ ਜਾਣਾ ਉਹ ਤਾਂ ਕਹਿੰਦਾ ਚਲੋ ਇਹ ਕਿ ਸਾਲ ਦੋ ਸਾਲ ਲਾ ਕੇ ਆਪਣੇ ਘਰ ਆਏਗਾ ਸਾਨੂੰ ਜੀ ਤਰਾ ਕੰਮ ਕਰਕੇ ਨਾ ਇਸ ਬੰਦੇ ਕੁਆਰਾ ਸੀ ਉਹ ਵਿਆਹ ਕੋਆਰਾ ਹੀ ਅਲੀ ਭੈਣ ਉਹਦੀ ਵੱਡੀ ਵਿਆਹੀ ਆਪ ਕੁਆਰਾ ਹੀ ਉਹ ਕਹਿੰਦਾ ਮੈਂ ਆ ਕੇ ਵਿਆਹ ਕਰਵਾਵਾਂਗਾ ਮੇਰਾ ਮਾੜਾ ਮੂੜਾ ਮੇਰਾ ਘਰ ਬਨ ਜਾਵੇ ਤੋ ਇੰਨਾ ਕੀ ਪਤਾ ਮੇਰੇ ਕਰਮਾਂ ਨੂੰ ਆ ਕੰਮ ਹੋ ਜਾਣਾ ਇੰਨਾ ਨਹੀਂ ਤੁਹਾਨੂੰ ਕੋਈ ਪਤਾ ਕੀ ਮੰਗ ਕਰਦਾ ਮੰਗ ਹੈ ਹੋਈ ਸਰਕਾਰ ਨੂੰ ਲੈਡ ਬੋਡੀ ਦਿੱਤੀ ਜਾਵੇ ਗਰੀਬੀ ਹਾਲਾਤ ਦਾ ਖਿਆਲ ਕਰੇ ਸਭ ਤੋਂ ਵੱਡੀ ਇਹੋ ਹੀ ਗੱਲ ਹੈ